ਵਿਊਅਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਖਾਲੀ ਭਾਂਡਾ ਦੇਖ ਕੇ ਕਦੀ ਵੀ ਇਹ ਅੰਦਾਜ਼ਾ ਨਾ ਲਾਓ ਕਿ ਇਹ ਕੁਛ ਮੰਗਣ ਆਇਆ ਹੋਵੇਗਾ ਜਾਂ ਕੁਛ ਲੈਣ ਆਇਆ ਹੋਵੇਗਾ।
ਤੁਸੀਂ ਵੇਖ ਰਹੇ ਹੋ ਆਪਣੇ ਸਾਹਮਣੇ ਇੱਕ ਪਲੇਟ ਤੇ ਇੱਕ ਗਲਾਸੀ ਪਈ ਹੈ। ਕਦੀ ਵੀ ਇਹ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਕਿ ਇੱਕ ਖਾਲੀ ਭਾਂਡਾ ਸਾਡੇ ਤੋਂ ਕੁਛ ਮੰਗੇਗਾ, ਸਾਡੇ ਤੋਂ ਕੁਛ ਲੈਣ ਆਇਆ ਹੈ।
ਹੋ ਸਕਦਾ ਉਹ ਇਨਸਾਨ ਆਪਣਾ ਸਭ ਕੁਛ ਲੁਟਾ ਕੇ ਆਇਆ ਹੋਵੇ, ਕਿਸੇ ਨੂੰ ਦਾਨ ਦੇ ਕੇ ਆਇਆ ਹੋਵੇ।
ਕਈ ਵਾਰਾਂ ਅੱਖੀਂ ਵੇਖਿਆ ਵੀ ਸੱਚ ਨਹੀਂ ਹੁੰਦਾ।
ਸੋ ਕਦੀ ਵੀ ਕਿਤਾਬ ਦਾ ਪਹਿਲਾ ਪੰਨਾ ਪੜ੍ਹ ਕੇ ਜੱਜਮੈਂਟ ਨਹੀਂ ਕਰਨੀ ਚਾਹੀਦੀ, ਉਸ ਨੂੰ ਆਖਰ ਤੱਕ ਪੜ੍ਹ ਕੇ ਸੋਚ ਵਿਚਾਰ ਕਰਨਾ ਚਾਹੀਦਾ ਹੈ।
ਇਸ ਖਾਲੀ ਭਾਂਡੇ ਵਿੱਚ ਦੋ ਪਰੌਂਠੇ ਤੇ ਇੱਕ ਚਾਹ ਦੀ ਗਲਾਸੀ ਸੀ, ਜੋ ਮੈਂ ਪਰੌਂਠੇ ਖਾਧੇ ਤੇ ਚਾਹ ਪੀ ਲਈ ਹੈ।
ਸੋ ਕਦੀ ਵੀ ਅੱਖੀਂ ਵੇਖਿਆ ਸੱਚ ਕਈ ਵਾਰ ਨਹੀਂ ਹੁੰਦਾ।
ਇਹ ਪਾਪੀ ਪੇਟ ਦਾ ਸਵਾਲ ਹੈ, ਕਸੂਰ ਤਾਂ ਮੇਰੇ ਪੇਟ ਦਾ ਹੈ ਜੋ ਮੈਂ ਖਾ ਕੇ ਇਸ ਨੂੰ ਖਾਲੀ ਕਰਕੇ ਰੱਖ ਦਿੱਤਾ ਹੈ ਤੇ ਇਹ ਬਰਤਨ ਤਾਂ ਆਪਦੀ ਜਗ੍ਹਾ ਸਹੀ ਹਨ।
ਕੰਨਾਂ ਨਾਲ ਸੁਣੋ, ਅੱਖਾਂ ਨਾਲ ਵੇਖੋ, ਫਿਰ ਉਸ 'ਤੇ ਯਕੀਨ ਕਰੋ। ਸੋ ਆਪਾਂ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਪਲੇਟ ਤੇ
ਇਸੇ ਤਰ੍ਹਾਂ ਹੀ ਅੱਜ ਕੱਲ੍ਹ ਇਨਸਾਨ ਦੀ ਫਿਤਰਤ ਹੈ, ਆਪਣਾ ਕੰਮ ਮਤਲਬ ਨਿਕਲਣ ਤੋਂ ਬਾਅਦ ਇਹਨਾਂ ਖਾਲੀ ਭਾਂਡਿਆਂ ਵਾਂਗੂ ਉਹ ਦੂਸਰੇ ਇਨਸਾਨ ਨੂੰ ਇੱਕ ਸਾਈਡ 'ਤੇ ਰੱਖ ਦਿੰਦਾ ਹੈ, ਪਰ ਉਹ ਭੁੱਲ ਜਾਂਦਾ ਹੈ ਕਿ ਸਾਨੂੰ ਇਸ ਦੀ ਲੋੜ ਦੁਬਾਰਾ ਵੀ ਪੈ ਸਕਦੀ ਹੈ।
ਤੁਹਾਡੇ ਸਾਹਮਣੇ ਪਲੇਟ ਪਈ ਹੈ, ਨਾਲ ਇਹਦੇ ਗਲਾਸੀ ਪਈ ਹੈ। ਵੇਖਣ ਨੂੰ ਇਹ ਲੱਗਦਾ ਹੈ ਪਲੇਟ ਵੀ ਖਾਲੀ ਹੈ ਤੇ ਗਲਾਸੀ ਵੀ ਖਾਲੀ ਹੈ, ਪਰ ਇਹ ਖਾਲੀ ਨਹੀਂ ਸਨ।
ਸੋ ਮੈਂ ਇਹ ਇੱਕ ਐਗਜ਼ਾਮਪਲ ਦਿੱਤੀ ਹੈ, ਮੈਂ ਉਹਨਾਂ 'ਚੋਂ ਨਹੀਂ ਹਾਂ।
ਇਸ ਪਲੇਟ ਵਿੱਚ ਦੋ ਪਰੌਂਠੇ ਸਨ ਤੇ ਇੱਕ ਗਲਾਸੀ ਚਾਹ ਦੀ ਭਰੀ ਹੋਈ ਸੀ, ਜਿਹੜੀ ਕਿ ਮੈਂ ਬ੍ਰੇਕਫਾਸਟ ਵਿੱਚ ਯੂਜ਼ ਕੀਤੀ ਹੈ ਤੇ ਮੈਂ ਖਾ ਚੁੱਕਿਆ ਹਾਂ।
ਮੈਂ ਭਾਂਡੇ ਸਾਫ਼ ਕਰਕੇ ਸਾਈਡ 'ਤੇ ਰੱਖਾਂਗਾ ਅਤੇ ਫਿਰ ਇਹਨਾਂ ਨੂੰ ਵਰਤੋਂ ਵਿੱਚ ਲਿਆਉਣ ਲਈ ਕੋਸ਼ਿਸ਼ ਜਾਰੀ ਰੱਖਾਂਗਾ।
ਹੁਣ ਇਹ ਤੁਹਾਨੂੰ ਖਾਲੀ ਲੱਗ ਰਹੀ ਹੈ, ਪਰ ਖਾਲੀ ਨਹੀਂ ਸੀ, ਇਹ ਭਰੀ ਹੋਈ ਸੀ।
ਸੋ ਕਦੀ ਵੀ ਅੱਖੀਂ ਵੇਖ ਕੇ ਗਲਤ ਨਹੀਂ ਅੰਦਾਜ਼ਾ ਲਾਉਣਾ ਚਾਹੀਦਾ।
ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ
ਅੱਖੀਂ ਕਈ ਵਾਰ ਸੱਚ ਨਹੀਂ ਹੁੰਦਾ। ਕੰਨਾਂ ਨਾਲ ਸੁਣੋ, ਅੱਖਾਂ ਨਾਲ ਵੇਖੋ ਅਤੇ ਫਿਰ ਉਸ ਚੀਜ਼ 'ਤੇ ਸੋਚ ਵਿਚਾਰ ਕਰੋ।
ਕਦੀ ਵੀ ਅੱਖੀਂ ਵੇਖਿਆ ਸੱਚ ਨਹੀਂ ਹੁੰਦਾ। ਉਸ ਨੂੰ ਡੂੰਘਾਈ ਵਿੱਚ ਜਾ ਕੇ ਸੋਚ ਵਿਚਾਰ ਕਰਨਾ ਚਾਹੀਦਾ।
ਤੁਸੀਂ ਦੇਖ ਰਹੇ ਹੋ, ਇਹ ਬਰਤਨ ਆਪਣੇ ਸਾਹਮਣੇ ਪਏ ਹਨ।
ਸੋ ਮੇਰੇ ਪੇਟ ਨੂੰ ਭਰਨ ਵਾਲੀ ਪਲੇਟ ਤੇ ਇਹ ਗਲਾਸੀ ਹੁਣ ਖਾਲੀ ਪਈਆਂ ਹਨ, ਇਹਦੇ 'ਚ ਇਹਨਾਂ ਦਾ ਕੋਈ ਕਸੂਰ ਨਹੀਂ ਹੈ।
ਇਹ ਹੁਣ ਖਾਲੀ ਲੱਗ ਰਹੇ ਹਨ, ਪਰ ਪਹਿਲਾਂ ਇਹਨਾਂ ਨੇ ਮੇਰਾ ਪੇਟ ਭਰਿਆ ਹੈ। ਸੋ ਇਹ ਆਪਣੀ ਜਗ੍ਹਾ ਸਹੀ ਹਨ ਅਤੇ ਹੁਣ ਇਹਨਾਂ ਨੂੰ ਮੈਂ ਖਾ ਪੀ ਕੇ ਸਾਈਡ 'ਤੇ ਰੱਖ ਦਿੱਤਾ ਹੈ।
ਸੋ ਮੈਂ ਇਹਨਾਂ ਨੂੰ ਯੂਜ਼ ਕੀਤਾ ਹੈ ਤੇ ਹੁਣ ਇਹਨਾਂ ਨੂੰ ਸਾਫ਼ ਕਰਕੇ ਰੱਖ ਦਿਆਂਗਾ ਅਗਲੀ ਵਰਤੋਂ ਵਾਸਤੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਧੰਨਵਾਦ ਜੀ।